ਹਾਂਜੀ ਸਰ, ਜਿਹੜਾ ਇੰਤਕਾਲ ਨਿਪਟਾਰੇ ਦਾ ਜਿਹੜਾ ਅੱਜ ਵਿਸ਼ੇਸ਼ ਕੈਂਪ ਲਗਾਇਆ ਗਿਆ, ਇਹਦੇ ਬਾਰੇ ਦਰਸ਼ਕਾਂ ਨੂੰ ਪੂਰੀ ਜਾਣਕਾਰੀ ਦਿਓ।
ਅੱਜ ਜਿਵੇਂ ਕਿ ਤੁਸੀਂ ਜਾਣਦੇ ਹੋ, ਸ਼ਨੀਵਾਰ ਦਾ ਦਿਨ ਹੈ, ਅੱਜ ਛੁੱਟੀ ਦਾ ਦਿਨ ਹੈ, ਲੇਕਿਨ ਪੰਜਾਬ ਸਰਕਾਰ, ਮਾਨਯੋਗ ਪੰਜਾਬ ਸਰਕਾਰ ਵੱਲੋਂ ਲੰਬਿਤ ਪਏ ਇੰਤਕਾਲਾਂ ਦੇ ਨਿਪਟਾਰੇ ਵਾਸਤੇ ਵਿਸ਼ੇਸ਼ ਮੁਹਿੰਮ ਤਹਿਤ ਇੱਕ ਕੈਂਪ ਆਰਗੇਨਾਈਜ਼ ਕੀਤੇ ਗਏ ਸੀਗੇ ਪੂਰੇ ਪੰਜਾਬ ਦੇ ਵਿੱਚ, ਜਿਹਦੀ ਲੜੀ ਦੇ ਤਹਿਤ ਅੱਜ ਤਹਿਸੀਲ ਨਕੋਦਰ ਵਿੱਚ ਵੀ ਅਸੀਂ ਇਹ ਕੈਂਪ ਲਗਾ ਰਹੇ ਹਾਂ। ਤੇ ਇੰਤਕਾਲਾਂ ਦੇ ਨਿਪਟਾਰੇ ਵਾਸਤੇ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਕਿ ਕੋਈ ਵੀ ਇੰਤਕਾਲ ਲੰਬਿਤ ਨਾ ਰਹੇ ਤੇ ਅੱਜ ਸ਼ਾਮ ਤੱਕ ਅਸੀਂ 4 ਵਜੇ ਤੱਕ ਪੂਰੇ ਇੰਤਕਾਲ ਜਿੰਨੇ ਵੀ ਸਾਡੇ ਕੋਲ ਪੈਂਡਿੰਗ ਹੈਗੇ, ਉਹਨਾਂ ਨੂੰ ਖਤਮ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਆਪਣੇ ਵੱਲੋਂ। ਪੰਜਾਬ
ਸਰ, ਹੁਣ ਤੱਕ ਕਿੰਨੇ ਹੋ ਚੁੱਕੇ ਨੇ?
ਹੁਣ ਤੱਕ ਤਕਰੀਬਨ ਅਸੀਂ ਟੋਟਲ ਲਗਾਇਆ ਹੈਗਾ ਤਕਰੀਬਨ ਸਮਥਿੰਗ 46 ਇੱਕ ਤੇ ਤਕਰੀਬਨ 125 ਇੰਤਕਾਲ ਸਾਡਾ ਹੋ ਚੁੱਕਿਆ ਹੁਣ ਤੱਕ ਦਾ।
ਜੀ, ਤੇ ਇਹ ਜਿਹੜੇ ਇੰਤਕਾਲ ਕਿੰਨੇ ਸਮੇਂ ਤੋਂ ਜਿਹੜੇ ਲੰਬਿਤ ਪਏ ਆ ਔਰ ਇਹਦੇ ਬਾਰੇ ਵੀ ਸਰ?
ਇਹ ਜ਼ਿਆਦਾ ਲੰਬਿਤ ਨਹੀਂ ਹੈਗੇ, ਅਸੀਂ ਤੇ ਲਗਾਤਾਰ ਕਰਦੇ ਰਹੀਦਾ, ਲੇਕਿਨ ਵਿਸ਼ੇਸ਼ ਕੈਂਪ ਲਗਾਉਣ ਦਾ ਸਰਕਾਰ ਦਾ ਉਪਰਾਲਾ ਇਹ ਹੈਗਾ ਕਿ ਕੋਈ ਵੀ ਇੰਤਕਾਲ ਲੰਬਿਤ ਜ਼ਿਆਦਾ ਦੇਰ ਤੱਕ ਨਾ ਰਹੇ। ਹਾਂਜੀ।
ਤੇ ਸਰ, ਇਹ ਇੱਕ ਕੈਂਪ ਸਿਰਫ ਅੱਜ ਦਾ ਦਿਨ ਹੀ ਹੈ ਜਾਂ ਅੱਗੇ ਵੀ ਲੱਗਣਗੇ?
ਫਿਲਹਾਲ ਤਾਂ ਮਾਨਯੋਗ ਸਰਕਾਰ ਵੱਲੋਂ ਅੱਜ ਤੱਕ ਦਾ ਹੁਕਮ ਸੀ, ਲੇਕਿਨ ਆਉਣ ਵਾਲੇ ਸਮੇਂ ਵਿੱਚ ਵੀ ਸਰਕਾਰ ਹੋਰ ਵੀ ਕੈਂਪ ਆਰਗੇਨਾਈਜ਼ ਕਰਦੀ ਰਹੇਗੀ।
ਸਰ, ਵੈਸੇ ਤੇ ਲੋਕਾਂ ਦੀ ਇੱਕ ਕੰਪਲੇਂਟ ਆ ਕਿ ਜਿਹੜੇ ਇੰਤਕਾਲ ਆ, ਇਹਨਾਂ ਦੇ ਮਾਮਲੇ ਵਿੱਚ ਸਾਨੂੰ ਕਈ ਸਾਲਾਂ ਤੋਂ ਅਸੀਂ ਫਿਰਦੇ ਆ ਪਰ ਉਹ ਹੋਇਆ ਨਹੀਂ।
ਨਹੀਂ, ਇਹ ਹੋ ਸਕਦਾ ਕਿਤੇ ਪ੍ਰੋਬਲਮ ਹੋਵੇ, ਲੇਕਿਨ ਮੇਰੇ ਨਕੋਦਰ ਤਹਿਸੀਲ ਵਿੱਚ ਇਦਾਂ ਦਾ ਜਿਹੜਾ ਮਸਲਾ ਮੇਰੇ ਸਾਹਮਣੇ ਹੁਣ ਤੱਕ ਨਹੀਂ ਆਇਆ।
ਤੇ ਜਿਨ੍ਹਾਂ ਨੇ ਅਪਲਾਈ ਕੀਤਾ ਹੈ ਜੀ, ਉਹ ਇਸ ਟਾਈਮ ਮੌਕੇ ਤੇ ਮੌਜੂਦ ਨੇ ਜਾਂ?
ਅਸੀਂ ਜਿਹੜੇ ਇੰਤਕਾਲ ਨਾਲ ਦੀ ਨਾਲ ਕਰੀ ਜਾਂਦੇ ਹਾਂ, ਅਪਡੇਟ ਵੀ ਕਰਦੇ ਹਾਂ ਕੰਪਿਊਟਰ ਸਿਸਟਮ ਦੇ ਵਿੱਚ। ਤੇ ਪਬਲਿਕ ਸਵੇਰੇ ਸੀ, ਹੁਣ ਤਾਂ ਚਲੋ ਕਾਫੀ ਅਸੀਂ ਪਬਲਿਕ ਨੂੰ ਕਰਕੇ ਉਹਨਾਂ ਦੇ ਇੰਤਕਾਲ ਵਾਪਸ ਚਲੇ ਗਏ ਨੇ ਲੋਕ, ਤੇ ਅਸੀਂ ਲਗਾਤਾਰ ਹੁਣ ਵੀ ਕਰ ਰਹੇ ਹਾਂ, ਜਿਹੜੇ ਜਿਹੜੇ ਵੀ ਕੋਈ ਵੀ ਆ ਰਿਹਾ ਪਬਲਿਕ ਪਰਸਨ, ਅਸੀਂ ਉਹਨੂੰ ਕਰਕੇ ਉਹਨਾਂ ਦਾ ਇੰਤਕਾਲ ਫਿਰ ਵਾਪਸ ਭੇਜੀ ਜਾਂਦੇ ਹਾਂ।
ਸਰ, ਇਹ ਜਿਹੜੇ ਇਹ ਇੰਤਕਾਲ ਅਪਲਾਈ ਕਰਨਾ ਪੈਂਦਾ ਹੈ ਜਾਂ ਜਿਹੜੇ ਲੋਕ ਰਹਿ ਗਏ ਆ ਉਹਨਾਂ ਨੂੰ ਕੀ ਸੰਦੇਸ਼?
ਨਹੀਂ, ਅਪਲਾਈ ਨਹੀਂ ਹੈਗਾ। ਇਹਦੇ ਵਿੱਚ ਕੁਛ ਜਿਹੜੇ ਅਨਰਜਿਸਟਰਡ ਡਾਕੂਮੈਂਟ ਦੇ ਥਰੂ ਇੰਤਕਾਲ ਹੁੰਦੇ, ਉਹਨਾਂ ਲਈ ਪਬਲਿਕ ਨੂੰ ਆਉਣਾ ਪੈਂਦਾ ਹੈ। ਜਿਹੜੇ ਰਜਿਸਟਰਡ ਆਲਰੇਡੀ ਹੋਏ ਹੁੰਦੇ ਵਸੀਕੇ, ਉਹਨਾਂ ਲਈ ਪਬਲਿਕ ਨੂੰ ਜ਼ਿਆਦਾਤਰ ਨਹੀਂ ਆਉਣਾ ਪੈਂਦਾ। ਅਸੀਂ ਉਹਨੂੰ ਕੰਪਿਊਟਰ ਸਿਸਟਮ 'ਤੇ ਆਪਣੇ ਆਪ ਅਪਡੇਟ ਕਰਦੇ ਰਹਿੰਦੇ ਹਾਂ।